ਮੁੰਡਾ ਜੀ ਟੀਕੇ ਲਾਂਦਾ ਹੁੰਦਾ ਕਿਥੋਂ ਰਹਿਣ ਵਾਲਾ ਇਹ ਮਗਾਂ ਦੀ ਕਿਥੋਂ ਦੇ ਰਹਿਣ ਵਾਲਾ ਉਹ ਪਰਲੀ ਗਲੀ ਦਾ ਰਹਿਣ ਵਾਲਾ ਜੀ ਤੇ ਇੱਥੇ ਬੈਠ ਕੇ ਨਸ਼ਾ ਕਰਦਾ ਸੀ ਇੱਥੇ ਨਸ਼ਾ ਵਿਕਦਾ ਵੀ ਹੈ ਤੇ ਦੇਖੋ ਠਾਕਰਾ ਉਹਨੂੰ ਮਾਰਦੇ ਜੇ ਉਸ ਤੇ ਕਾਰਵਾਈ ਕਰਨ ਦੀ ਹੈ ਘਰਪੂਰ ਵਿਡਾਉਣ ਦੀ ਹੈ ਆਹੋ ਢਾਂਡੇ ਹੀ ਹੈ ਕੀ ਕਹਿਣਾ ਚਾਹੁੰਦੇ ਹੋ ਨਜਾਇਜ਼ ਨਾ ਕਿ ਇਹਦੇ ਢਾਂਡ ਜਿਹੜੇ ਕਰਦੇ ਨੇ ਉਹਨਾਂ ਦਾ ਢਾਂਡ ਲੋਕਾਂ ਦੇ ਇੰਨੇ ਨਿਆਣੇ ਮਰ ਜਾਂਦੇ ਆ ਭਰਾ ਕਾ ਵੇਦਾ ਇਹਨੂੰ ਕਿਹਨੇ ਫਾਤੇ ਆ ਨਸ਼ੇ ਵੇਦਾ ਇਹਨੂੰ ਕਿਹਨੇ ਫਾਤੇ ਪੇ ਇਹਨੂੰ ਕੀ ਕਰਾਂ ਤੂੰ ਉਹ ਤਾਂ ਵੇਖਾਂ ਗਾ ਆ ਇਹਦਾ ਅਵੀ ਨੋ ਜਾ ਰਿਹਾ ਇਹਦਾ ਇੱਥੇ ਗਾ ਕੇ ਉਹ ਲਾਸ਼ ਚੁੱਕ ਬਰਾਗੇ ਵੇਚਦਾ ਵਾ ਆ ਜਿਆ ਉਹ ਨਹੀਂ ਉਹ ਸਾਈਡ ਤੇ ਕੱਢ ਜਾ ਤੂੰ ਆ ਜਾ ਤੂੰ ਆ ਜਾ ਉਹ ਪੈਰ ਰੱਖ ਆਹ ਬੰਦਾ ਕੋਈ ਮਖੇਵਖੇਨਾ ਨਾ ਸੀਦਾ ਨਾ ਮਾਨੀ ਪਰਮਖਰ ਗਰੂ ਤੇ ਦੂਜਾ ਕਰਨਾ The you. جي ڏاڍو ڀاڳي ٿو اها سڀ گهري اها ڀائي ڏاڍو ڪيئن ٿو ڇا تو شيءا ڏاڍو ڪرو ٿي ਆਰੋਗਨ ਵਾਹ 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 ਵਾ ਵਕੀਲ ਇਹ ਜਿਹੜੇ ਵਾਰਿਸ ਜਿਹੜੇ ਇਹਨਾਂ ਦੇ ਪਿਤਾ ਦੇ ਨਾਲ ਗੱਲ ਹੋਈ ਹੈ ਉਹ ਆਰੇ ਆ ਉਹਨਾਂ ਨੇ ਇਹ ਗੱਲ ਦੱਸੀ ਆ ਵੀ ਮੇਰਾ ਬੇਟਾ ਦਾਖਲ ਸੀਗਾ ਹਸਪੀਟਲ ਤੇ ਦਾਖਲ ਸੀ ਤੇ ਉਥੋਂ ਨਾਲ ਜਦੋਂ ਬਾਡੀ ਦੇ ਵਿੱਚ ਇਨਫੈਕਸ਼ਨ ਵਧਣ ਕਰਕੇ ਤੇ ਇਹਨੂੰ ਅਸੀਂ ਅਮਰਸਰ ਦਾ ਉਹ ਰੈਫਰ ਕਰਨ ਲੱਗੇ ਤੇ ਇਹ ਉਥੋਂ ਡਰਦਾ ਜਿਹੜਾ ਉਹਥੋਂ ਆਪਣੇ ਆਪ ਹੀ ਉਹ ਉਥੋਂ ਆ ਗਿਆ ਆ ਗਿਆ ਤੇ ਇਹਦੀ ਕਿਤੇ ਇੱਥੇ ਆਣ ਕੇ ਤੇ ਅੱਜ ਉਹ ਤਲਾਹ ਮਿਲੀ ਹੈ ਪਿੱਛੇ ਦੀ ਡੈੱਥ ਹੋ ਗਈ ਹੈ ਤੇ ਜਿਹੜੀ ਹੋਰ ਕੋਈ ਇਸ ਤੋਂ ਇਲਾਵਾ ਕੋਈ ਗੱਲ ਸਾਹਮਣੇ ਨਹੀਂ ਹੈ ਕੀ ਕਾਰਵਾਈ ਕਰਦੇ ਹਾਂ ਕਾਰਵਾਈ ਉਹਨਾਂ ਨੂੰ ਪਰਿਵਾਰ ਤੇ ਡਿਪੈਂਡ ਕਰਦਾ ਹੈ ਤੇ ਮਾਲਕਾਂ ਤੇ ਜੋ ਆ ਰਹੇ ਨਹੀਂ ਉਹਨਾਂ ਦਾ ਅਸੀਂ ਕੈਦਾ ਬਿਆਨ ਲਿਖਾਂਗੇ ਮਹਲਾਵਾ ਸੀ ਕਹਿ ਰਹੇ ਸੀ ਜਾਨੋ ਕਿ ਨਖੇ ਕਰਦਾ ਕੀ ਗੇ ਲਗਾਉਂਦਾ ਸੀ ਆਪ ਦੇਖੋ ਜੀ ਬੀਤੇ ਸਮੇਂ ਦੌਰਾਨ ਤੁਹਾਨੂੰ ਕੋ ਕਰਦਾ ਹੀ ਹੋਵੇ ਪਰ ਕਿਨੈਟ ਦੀ سپورਟ ਮੌਕੇ ਤੇ ਤਾਂ ਇਦਾਂ ਦੀ ਕੋ ਗੱਲ ਨਹੀਂ ਕੀਤੀ ਇਹਦੇ ਹੁਣ ਹੈ ਤੇ ਦਾਖਲ ਹੀ ਸੀ